ਐਡਵੋਕੇਟ ਸਾਹਿਬ ਗੱਲਬਾਤ ਕਰਦੇ ਹਾਂ ਜੋ ਰਮਨ ਜੀ ਵੱਲੋਂ ਉਹਨਾਂ ਵੱਲੋਂ ਬਹਿਸ ਕੀਤੀ ਗਈ ਹੈ। ਸਰ, ਅੱਜ ਲੰਬਾ ਸਮੇਂ ਤੋਂ ਕਿਹੜੀ ਹੈ ਬਹਿਸ ਚੱਲੀ ਹੈ, ਕਈ ਘੰਟੇ ਕਿਹੜੀ ਇਸ ਦੇ ਉੱਤੇ ਬਹਿਸ ਚੱਲੀ?
ਪਰ ਗੱਲ ਤਾਂ ਨਵੀਂ ਗੱਲ ਤਾਂ ਸਿਰਫ ਇੰਨੀ ਆਈ ਹੈਗੀ ਸੀਗੀ ਜੀ ਕਿ ਪੰਜ ਸੱਤ ਬੰਦਿਆਂ ਦੇ ਇਹਨਾਂ ਨੇ ਬਿਆਨ ਲਿਖੇ ਆ ਹੋਰ ਤੇ ਉਹਨਾਂ ਦੇ ਵਿੱਚੋਂ ਮੋਸਟਲੀ ਪੋਲੀਟੀਕਲੀ ਬੰਦੇ ਲੱਗਦੇ ਹੈਗੇ ਆ ਉਹ, ਜਾਂ ਕੋਲੋਨਾਈਜ਼ਰ ਲੱਗਦੇ ਹੈਗੇ ਆ।
ਜੀ, ਜੀ।
ਤੇ ਵੀ ਉਹ ਕਹਿੰਦੇ ਹੈਗੇ ਜੀ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਹੈਗੇ ਆ।
ਜੀ।
ਇਸ ਤੋਂ ਇਲਾਵਾ ਹੋਰ ਕੁਝ ਨਹੀਂ ਆਇਆ ਨਵੀਂ ਚੀਜ਼, ਬਾਕੀਆਂ ਪੁਰਾਣੀ ਗੱਲਾਂ ਹੀ ਆ ਸਾਰੀਆਂ।
ਜੀ। ਇਹ ਸਰ ਹੁਣ ਕੋਈ 5 ਦਿਨ ਦੇ ਰਿਮਾਂਡ ਵਿਜੀਲੈਂਸ ਵੱਲੋਂ ਕੀਤਾ ਗਿਆ ਸੀ, ਉਸ ਦੇ ਵਿੱਚ ਕੀ ਅਪਡੇਟ ਆਈ ਹੈ, ਕੀ ਬਹਿਸ ਹੁੰਦੀ, ਲੰਬਾ ਸਮਾਂ ਕਿਹੜੀ ਉਹ ਬਹਿਸ ਚੱਲਦੀ?
ਨਹੀਂ, ਲੰਬਾ ਸਮਾਂ ਤਾਂ ਪੁਰਾਣੀ ਆਰਗੂਮੈਂਟ ਹੀ ਸੀ ਚੱਲਦੀ ਸਾਰੀ।
ਜੀ।
ਹਾਂਜੀ, ਤੇ ਹੁਣ ਮਤਲਬ ਨਵੀਂ ਗੱਲ ਤਾਂ ਸਿਰਫ ਇੰਨੀ ਆਈ ਹੈਗੀ ਆ ਕਿ ਬਿਆਨ ਲਿਖੇ ਆ ਉਹਨਾਂ ਨੇ ਜੀ, ਬਸ ਇੰਨੀ ਗੱਲ ਹੀ ਨਵੀਂ ਆਈ ਹੈ।
ਜੀ, ਇਸ ਦੇ ਉੱਤੇ ਵਿਜੀਲੈਂਸ ਵੱਲੋਂ ਦੁਬਾਰਾ ਰਿਮਾਂਡ ਮੰਗਿਆ ਗਿਆ?
ਹਾਂ, ਰਿਮਾਂਡ ਮੰਗਿਆ ਗਿਆ, ਰਿਮਾਂਡ 5 ਦਿਨ ਦਾ ਰਿਮਾਂਡ ਮੰਗਿਆ ਉਹਨਾਂ ਨੇ। ਉਹ ਕਹਿੰਦੇ ਜੀ ਹਾਲੇ ਹੋਰ ਲੋਕਾਂ ਦੇ ਬਿਆਨ ਲਿਖਣੇ ਹੈਗੇ ਆ। ਅਸੀਂ ਕਿਹਾ ਜੀ ਲਿਖ ਲਓ।
ਜੀ।
ਹਾਂ ਹਾਂ।
ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕਿੰਨੇ ਦਿਨ?
7 ਦਿਨ ਦਾ ਮੰਗਿਆ ਸੀਗਾ ਜੀ।
ਜੀ।
ਹੁਣ ਮੈਨੂੰ ਪਤਾ ਲੱਗਿਆ ਵੀ 4 ਦਿਨ ਦਾ ਰਿਮਾਂਡ ਉਹਨਾਂ ਨੇ ਦਿੱਤਾ।
ਇਹ ਵਕੀਲ ਸਾਹਿਬ, ਇੱਕ ਗੱਲ ਦੱਸੀ ਜਾਵੇ, ਇੱਕ ਕੋਈ ਉਹਨਾਂ ਦੇ ਰਿਸ਼ਤੇਦਾਰ ਵੀ ਵਿੱਚ ਇਸ ਦੇ ਇਨਵੋਲਵ ਕੀਤੇ ਗਏ ਨੇ ਮਾਮਲੇ 'ਚ?
ਅਜੇ ਤੱਕ ਤਾਂ ਉਹਨਾਂ ਨੇ ਕੋਰਟ ਦੇ ਵਿੱਚ ਕੋਈ ਇਹੋ ਜਿਹੀ ਨਹੀਂ ਗੱਲ ਆਰਗੂ ਨਹੀਂ ਕੀਤਾ, ਲੇਕਿਨ ਇੰਨਾ ਜ਼ਰੂਰ ਆਇਆ ਸੀਗਾ ਗੱਲ ਸਾਹਮਣੇ ਵੀ ਇਹਨਾਂ ਦੇ ਕਾਫੀ ਰਿਸ਼ਤੇਦਾਰਾਂ ਦੇ ਰੇਡ ਕੀਤੇ ਗਏ, ਲੇਕਿਨ ਸਬਸਟੈਂਸ਼ੀਅਲ ਚੀਜ਼ ਕੋਈ ਰਿਕਵਰ ਨਹੀਂ ਹੋਈ।
ਜੀ। ਕੋਈ ਇਹ ਵੀ ਆ ਰਿਹਾ ਹਾਂ ਵੀ ਇਹਨਾਂ ਦੇ ਬੇਟੇ ਨੂੰ ਵੀ ਵਿੱਚ ਇਨਵੋਲਵ ਕੀਤਾ ਜਾ ਰਿਹਾ, ਹੋਰ ਵੀ ਰਿਸ਼ਤੇਦਾਰ, ਹੋਰ ਵੀ ਕਿਹੜੇ ਰਿਲੇਟਿਵ ਵੀ ਇਹਨਾਂ ਦੇ ਆਸ, ਉਹਨਾਂ ਨੂੰ ਵੀ ਕਿਹੜੇ ਨੇ?
ਨਹੀਂ, ਉਹਨਾਂ ਨੇ ਪ੍ਰੋਸੀਕਿਊਸ਼ਨ ਵੱਲੋਂ ਇਹ ਨਹੀਂ ਆਰਗੂ ਕੀਤਾ ਗਿਆ ਕਿ ਅਸੀਂ ਇਹਨਾਂ ਨੂੰ ਅਰੈਸਟ ਕਰਨਾ ਹੈਗਾ, ਲੇਕਿਨ ਉਹਨਾਂ ਦੇ ਪੇਪਰਾਂ ਦੇ ਵਿੱਚ ਹੈਗਾ ਵੀ ਸ਼ਾਇਦ ਇਨਵੈਸਟੀਗੇਸ਼ਨ ਸ਼ਾਮਲ ਕਰ ਲੈਣ ਇਹਨਾਂ।
ਬਹਿਸ ਲੰਬਾ ਸਮਾਂ ਚੱਲਦੀ ਹੈ, ਕਈ ਘੰਟੇ ਬਹਿਸ ਚੱਲਦੀ ਹੈ, ਉਸ ਤੋਂ ਬਾਅਦ ਕਿਹੜੀ ਹੈ ਆਰਡਰ ਜੱਜ ਸਾਹਿਬ ਵੱਲੋਂ ਦਿੱਤੇ ਜਾਂਦੇ ਆ?
ਹੁਣ ਆਰਡਰ ਦਿੱਤਾ ਜੱਜ ਸਾਹਿਬ ਨੇ। ਹੁਣ ਪਹਿਲਾਂ ਵਿੱਚ ਦੋ ਬੰਦਿਆਂ ਦੇ ਬਿਆਨ ਲਿਖਣੇ ਸੀਗੇ ਉਹਨਾਂ ਨੇ 164 ਥੱਲੇ, ਸੋ ਹੁਣ ਉਹਨਾਂ ਨੇ ਮੈਨੂੰ ਪਤਾ ਲੱਗਿਆ ਕਿ 4 ਦਿਨ ਦਾ ਰਿਮਾਂਡ।
ਜੀ। ਕੋਈ ਰਿਕਵਰੀ ਕੋਈ ਆਇਆ ਸਾਹਮਣੇ, ਹਾਂ ਵੀ ਇੰਨਾ ਪੈਸਾ?
ਕੋਈ ਨਵੀਂ ਰਿਕਵਰੀ ਨਹੀਂ ਆਈ ਜੀ। ਅਸੀਂ ਉਹਨਾਂ ਦੀ ਸਗੋਂ ਜਿਹੜੀ ਪੁਰਾਣੀ ਸੀਗੀ ਸਟੇਟਮੈਂਟ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਦਿੱਤੀ ਸੀ ਡਿਟੇਲ, ਉਹ ਅਸੀਂ ਕੋਰਟ ਕੋਲ ਸਬਮਿਟ ਕਰ ਦਿੱਤੀ ਵੀ ਜਿੰਨੀਆਂ ਸਾਰੀਆਂ ਮੇਰੀਆਂ ਇਮੂਵੇਬਲ ਪ੍ਰਾਪਰਟੀਆਂ ਹੈਗੀਆਂ, ਸਾਰੀਆਂ ਮੇਰੇ MLA ਬਣਨ ਤੋਂ ਪਹਿਲਾਂ ਦੀਆਂ ਹੈਗੀਆਂ, ਉਸ ਤੋਂ ਬਾਅਦ ਕੋਈ ਨਹੀਂ ਬਣਾਈ।
ਜੀ। ਕੋਈ 92 ਪ੍ਰਾਪਰਟੀਆਂ ਦਾ ਵੀ ਮਾਮਲਾ ਸਾਹਮਣੇ ਆ ਰਿਹਾ
ਇਹੋ ਜਿਹੀ ਕੋਈ ਨਾ ਸਰਕਾਰੀ ਵਕੀਲ ਨੇ ਆਰਗੂ ਕੀਤਾ ਹੈਗਾ ਜੀ, ਨਾ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ, ਨਾ ਕੋਈ ਉਹਦਾ ਐਵੀਡੈਂਸ ਆਇਆ, ਨਾ ਕੋਈ ਉਹਦੀ ਰਜਿਸਟਰੀ ਉਹਨਾਂ ਨੇ ਦੱਸੀ ਹੈਗੀ।
ਜੀ। ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਐਡਵੋਕੇਟ ਸਾਹਿਬ ਦੇ ਨਾਲ, ਉਹਨਾਂ ਦਾ ਕਹਿਣਾ 7 ਦਿਨ ਦਾ ਵਿਜੀਲੈਂਸ ਵੱਲੋਂ ਰਿਮਾਂਡ ਮੰਗਿਆ ਸੀ ਤੇ ਜੱਜ ਸਾਹਿਬ ਵੱਲੋਂ ਉਹਨਾਂ ਨੂੰ 4 ਦਿਨ ਦਾ ਰਿਮਾਂਡ ਦਿੱਤਾ ਗਿਆ, ਜਿਸ ਲੰਬਾ ਸਮਾਂ ਕਿਹੜੀ ਹੈ ਬਹਿਸ ਚੱਲਦੀ ਹੈ ਤੇ ਅੱਜ ਜੱਜ ਸਾਹਿਬ ਵੱਲੋਂ ਇਹ ਕਿਹੜਾ 7 ਦਿਨ ਦਾ ਵਿਜੀਲੈਂਸ ਵੱਲੋਂ ਰਿਮਾਂਡ ਮੰਗਿਆ ਜਾਂਦਾ ਤੇ 4 ਦਿਨ ਦਾ ਰਿਮਾਂਡ ਉਹਨਾਂ ਨੂੰ ਦਿੱਤਾ ਜਾਂਦਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।